ਇਹ ਸਿਰਫ ਕਹਿਣ ਦੀਆਂ ਗੱਲਾਂ ਵਾ ਜੀ ਧਾਰੀਵਾਲ ਆ ਗਏ ਜੀ ਫਲਾਨਾ ਆ ਗਿਆ ਵੋਟਾਂ ਦਾ ਮਤਲ ਧਾਰੀਵਾਲ ਨੂੰ ਕਹੇ ਇਥੇ ਆਣ ਕੇ ਰਹਿ ਚਾਰ ਦੇਣ ਪਤਾ ਲੱਗਦਾ ਕਿੱਦਾਂ ਰਹੀਦਾ ਵਾ ਕਿੱਦਾਂ ਦੁਨੀਆ ਪਬਲਿਕ ਗਾਰੰਟੀ ਕਿੱਦਾਂ ਲੋਕਾਂ ਦੇ ਬੱਚੇ ਨੰਗੇ ਨੇ ਸਕੂਲਾਂ ਕਿੱਦਾਂ ਜਾਣਦੇ ਆ ਅੱਜ ਜਿਹੜਾ ਹਾਸਾ ਆ ਕਿ ਕਾਰਨ ਕੀ ਲੱਗਦਾ ਇਹ ਹੁਣ ਕਹਿ ਨਹੀਂ ਸਕਦੇ ਕੋਈ ਜੀ ਕੀ ਗੱਲ ਆ ਕੋਈ ਕਿੱਦਾਂ ਵਾ ਕਿੱਦਾਂ ਜਿੰਨਾ ਤੱਕ ਮਾਰੇ ਲੋਥ ਬਾਹਰ ਨਹੀਂ ਆਉਂਦੀ ਕੀ ਪਤਾ ਲੱਗੂਗਾ ਅੱਬ ਕੀ ਆ ਇਹ ਕੋਈ ਬੰਦਾ ਵਾ ਜਾਂ ਜਨਾਨੀ ਆ ਕੋਈ ਦੱਸੋ ਇੱਥੇ ਕੋਈ ਮਲਾਜੇ ਮੈਂ 10 ਮਿੰਟ ਹੋ ਗਏ ਚੱਲ ਗਏ ਆ ਕੋਈ ਲੀਡਰ ਆਇਆ ਕੋਈ ਕੋਈ ਕਾਉਂਸਲਰ ਆਇਆ ਜੋ ਸਰਬ ਉਹਨਾਂ ਦੇ ਲਖਾਂ ਜਿਹਦੇ ਇੱਥੇ 10 ਜਣੇ ਨਾ ਘਰੋਂ ਆਤੇ ਹੁੰਦੇ ਆਣ ਕੇ ਤੇ ਫਿਰ ਕਹਿੰਦੇ ਉਹ ਇਹ ਕਹਿੰਦੀਆਂ ਗੱਲਾਂ ਵੀਰ ਜੀ ਕੋਈ ਭਲਾ ਨਹੀਂ ਕੋਈ ਕਰਦਾ ਕੋਈ ਆਪਣੇ ਘਰ ਘਰ ਭੰਡੇ ਜਿੰਨੇ ਵੀ ਲੀਡਰ ਆ ਮਾਰੇ ਬੰਦੇ ਦੀ ਕੋਈ ਸੁਣਵਾਈ ਨਹੀਂ ਕੋਈ ਸੁਣਵਾਈ ਨਹੀਂ ਕੋਈ ਵੀ ਕਹਦੇ ਆਣ ਕੇ ਇੱਥੇ ਵੀ ਇਹ ਸਵੇਰ ਦੀ ਲੋਥ ਪਈ ਆ ਕੋਈ ਕਾਉਂਸਲਰ ਆ ਗਿਆ ਮਹੱਲੇ ਦਾ ਜਾਂ ਕੋਈ ਵਾਰਡ ਦਾ ਆ ਗਿਆ ਕੋਈ ਕਦੇ ਚੋਕੇ ਸਾੜ ਦੀਏ ਕੋਈ ਕਹਦੇ ਹੁਣਾਂ ਤਾਂ ਇਵੇਂ ਲਿਆਓ ਉਹਨੂੰ ਕੋਈ ਕੀ ਇਹ ਲੋਥ ਬਾਹਰ ਨਹੀਂ ਆਉਂਦੀ ਆ ਕਾਉਂਸਲਰ ਮੋਤ ਬਾਹਰ ਆਵੇ ਬਾਹਰ ਕੱਢ ਕੇ ਵੇਖੋ ਕੀ ਆ ਧੱਕਾ ਕਰਦਾ ਮਾਰਿਆ ਤੇਨਾਂ ਉਹ ਤੇ ਗਰੀਬੀ ਦਾ ਮਤਲਬ ਆ। ਗਰੀਬੀ ਦਾ ਨਾ ਗੱਲ ਹੁਣ। ਉਹ ਬਰਾ ਲੜੋ ਨਾ। ਭਾਈ ਜੀ ਨਾ ਜੱਪਣਾ। ਅਸੀਂ ਅੱਜ ਤੋਂ ਛੋਟੀ ਉਮਰਾਂ ਦੇ ਦੀਪਕ ਕੁਮਾਰ ਨੇ ਮੇਰਾ ਨਾਮ ਆ ਭਾਜੀ। ਅਸੀਂ ਛੋਟੇ-ਛੋਟੇ ਹੁੰਨੇ ਆ ਉਦੋਂ ਅਸੀਂ ਸੌਂਦੇ ਹੁੰਨੇ ਆ ਕਿ ਜਦੋਂ ਆ ਮਾੜੇ ਕਰਮ ਮਾੜੀਆਂ ਵਾਰਦਾਤਾ ਇੱਥੇ ਹੁੰਦੀਆਂ ਰਹੀਆਂ। ਹੁਣ ਅਸੀਂ ਵਿਆਹ ਵੜੇ ਗਏ, ਬਾਲ ਬੱਚੇ ਵਾਲੇ ਹੋ ਗਏ ਤੇ ਬਹੁਤ ਚਿਰ ਬਾਅਦ ਅਸੀਂ ਆ ਮੰਦਪਾ ਦੇਗੀ। ਘਟਨਾ ਦੇਖੀ ਇੱਥੇ। ਚਲੋ ਚਾਹੀਦਾ ਨਹੀਂ ਚਲੋ ਗੌਰਮੈਂਟ ਨੂੰ ਦੇਖਣਾ ਚਾਹੀਦਾ ਪੀ ਇੱਥੇ 24 ਘੰਟੇ ਅਮਲੀ ਦੇਖਦੇ ਪਏ ਆ ਅਸੀਂ। ਸਵੇਰ ਤੋਂ ਲੈ ਕੇ ਰਾਤ ਤੱਕ ਜਿਹੜ ਪਰ ਮੈਂ ਗਵਰਨਮੈਂਟ ਨੂੰ ਇਹ ਮੰਗ ਕਰਦਾ ਪੀ ਨਾਲੇ ਦਾ ਸੁਧਾਰ ਕੀਤਾ ਜਾਵੇ ਦੂਜੀ ਗੱਲ ਆ ਪੀ ਸਾਨੂੰ ਇੱਥੇ ਨਾਈਟ ਸਿਕਿਉਰਟੀ ਚਾਹੀਦੀ ਹੈ ਜਦੋਂ ਕੁਮਰ ਵਿਜੇ ਪ੍ਰਤਾਪ ਐਸਪੀ ਸੀ ਇੱਥੇ ਸਾਡੇ ਅੰਮ੍ਰਿਤਸਰ ਦੇ ਵਿੱਚ ਰੇੜਵੇ ਦੇ ਕੋਲ ਦਰਖਤ ਦੇ ਉੱਤੇ ਲਾਸ਼ ਟੰਗੀ ਸੀ ਤੇ ਉਹ ਕੁਮਰ ਵਿਜੇ ਪ੍ਰਤਾਪ ਐਮਐਲ ਨੇ 10ਵੇਂ ਤੋਂ ਬਾਅਦ ਪੀਸੀਆਰ 'ਤੇ ਛੱਡੇ ਸੇ ਰਾਤ ਸਿਕਿਉਰਟੀ ਛੱਡੀਦੀ ਹੀ ਉਹ ਅੱਜ ਮਤਲਬ ਰਿਟਾਇਰਮੈਂਟ ਹੋ ਗਏ ਚਾ ਉਹਨਾਂ ਦੀ ਡਿਊਟੀ ਖਤਮ ਹੋ ਗਈ ਆ ਉਹਨਾਂ ਤੋਂ ਬਾਅਦ ਬਹੁਤ ਚਿਰ ਬਾਅਦ ਸਾਨੂੰ ਆ ਪਹਿਲੀ ਵੜੀਆ ਕੰਮ ਫੇਰ ਦੁਬਾਰਾ ਇੱਥੇ ਮਿਲਿਆ ਚਿਰ ਬਾਅਦ ਜਿਸੀ ਕਹਨੇ ਆਪੀ ਨੱਥ ਪਾਈ ਜਾਵੇ ਕੰਮਾਂ ਨੂੰ ਜਿਹੜੇ ਮਾਰੇ ਕਰਮ ਹੁੰਦੇ ਪੈਣੇ ਦੁਨੀਆ ਸੰਸਾਰ ਤੇ ਇਹ ਥੋੜਾ ਵੀ ਪਿਆਰ ਥਲੇ ਕੀਰੀ ਆ ਕੇ ਮਰ ਗਈ ਤੇ ਕੋਈ ਵਾਲੀ ਵਾਰਸ ਨਹੀਂ ਕੋਈ ਪੁੱਛਣਾ ਭਾਜੀ ਇਨਸਾਨ ਹੈ ਇਨਸਾਨ ਹੈ ਉੱਤੇ ਨਾਕੇ ਲਾਈ ਜਾਂਦੇ ਲੋਕਾਂ ਦੀ ਸੁਰੱਖਿਆ ਦੀ ਗੱਲ ਕੀਤੀ ਜਾਂਦੀ ਤੇ ਸਾਨੂੰ ਸਿਕਿਉਰਿਟੀ ਚਾਹੀਦੀ ਹੈ ਨਾਈਟ ਭਾਜੀ ਚਲਾਨ ਕੱਟਣ ਲਈ ਤਿਆਰ ਚਲੋ ਕਿਰਤ ਕਰਨ ਵਾਸਤੇ ਬੰਦਾ ਸਵੇਰੇ ਗਿਆ ਰਾਤੀ ਕੰਮ ਤੋਂ ਆਉਂਦਾ ਪਿਆ ਘਰ ਨਾਲ ਪਹੁੰਚੇ ਮਿਹਨਤ ਕਰਨ ਗਿਆ ਆ ਤੇ ਕੀ ਗੱਲ ਅਸੀਂ ਹੋਈਏ ਭਾਜੀ ਅਸੀਂ ਆਪਣੇ ਪਰਿਵਾਰ ਦੇ ਵਿੱਚ ਆ ਜਾਈਆ ਸ਼ਾਮਾਂ ਨੂੰ ਤੁਹਾਡੇ ਪਰਿਵਾਰ ਤਾਂ ਕੀ ਬੀਤੇਗੀ ਜਗ੍ਹਾ ਜਗ੍ਹਾ ਲਾਕਿਆ ਬੰਦੀ ਚਾਹੀਦੀ ਹੈ ਤੇ ਲਾਕ ਕੇ ਜੀ ਕਿਉਂਟੀ ਚਾਹੀਦੀ ਹੈ ਨਾਈਟ ਭਾਈਆਂ ਨੂੰ ਨਾਈਟ ਸਿਕਿਉਰਿਟੀ ਚਾਹੀਦੀ ਹੈ ਸਾਨੂੰ ਇੱਥੇ ਨਾਕਾਬੰਦੀ ਨਾਲਾ ਬੰਦ ਹੋਣਾ ਜੇ ਪੂਰੇ ਸ਼ਹਿਰ ਚ ਘੁੰਮਰੀਆਂ ਹੁੰਦੀਆਂ ਜਗਾ ਭਾਜੀ ਘੁੰਮਰੀਆਂ ਸ਼ਹਿਰ ਸਿਟੀ ਦੇ ਵਿੱਚ ਰਹਿੰਦੀਆਂ ਨੇ ਨੈਗੇਟਿਵ ਇਲਾਕਾ ਥੋੜਾ ਬਾਹਰਲਾ ਇਲਾਕਾ ਇੱਥੇ ਨਹੀਂ ਨਾ ਹੈਗੀ ਮੈਨੂੰ ਪ੍ਰੂਫ ਦਿਓ ਪਤਾ ਇੱਥੇ ਸਿਕਿਉਰਿਟੀ ਹੈਗੀ ਨਹੀਂ ਹੈਗੀ ਜਿਸ ਸਿਕਿਉਰਟੀ ਹੁੰਦੀ ਤੇ ਆ ਕੰਮ ਹੋਣਾ ਨਹੀਂ ਸੀ ਬਿਲਕੁਲ ਲੱਗਦਾ ਕਾਰਨ ਕਿ ਕਿਉਂ ਨਹੀਂ ਆਉਂਦੀਆਂ ਫਿਰ ਸਰਕਾਰਾਂ ਦੇ ਕੰਮ ਆ ਸਾਰਾ ਸਰਕਾਰਾਂ ਦੇ ਇਹ ਭਾਜੀ ਹੁਣ ਨਹੀਂ ਪਤਾ ਸਾਨੂੰ ਵੀ ਕਿਉਂ ਨਹੀਂ ਆਉਂਦੀਆਂ ਇਹ ਤਾਂ ਲੀਡਰ ਜਾਣ ਹੁਣ ਤੇ ਪਬਲਿਕ ਸਰਕਾਰਾਂ ਜਾਣਨ ਸਾਨੂੰ ਨਹੀਂ ਇਹਦੇ ਬਾਰੇ ਪਤਾ ਪਰ ਅਸੀਂ ਜਿਹੜੀ ਤੁਹਾਨੂੰ ਗੱਲ ਕਹੀ ਆ ਵੀ ਸਾਨੂੰ ਸਿਕਿਉਰਟੀ ਚਾਹੀਦੀ ਇੱਥੇ ਬਸ ਹਾਂ ਅੰਮ੍ਰਿਤਪੁਰ ਕੀ ਨਾ ਆਜ ਆਪਣਾ ਸਰ ਜੀ ਮੇਰਾ ਨਾਮ ਰਕੇਸ਼ ਕੁਮਾਰ ਰਿੰਕੂ ਆ ਮੈਂ ਇੱਥੇ ਸਾਲ ਮੁਸਤਾਵਦ ਦੇ ਰਹਿਣ ਵਾਲਾ ਜੀ ਸਾਹਿਬ ਜੀ ਇੱਥੇ ਇਹ ਲਾਸ਼ ਮਿਲੀ ਆ ਤੇ ਇੱਥੇ ਹੈ ਕਿ ਜਿਹੜਾ ਗੰਦਾ ਨਾਲਾ ਇਹਨਾਂ ਦਾ ਪਹਿਲੇ ਨੰਬਰ ਤੇ ਜਿਹੜਾ ਰਸਿਵਰ ਲੈਨ ਪਾਈ ਉਹ ਚਾਲੂ ਕਰਨੀ ਚਾਹੀਦੀ ਉਹ ਕਿਸ ਵਾਸਤੇ ਪਾਈ ਇਹਨਾਂ ਨੇ ਦਿਖਾਣ ਵਾਸਤੇ ਪਾਈ ਆ ਠੀਕ ਹੈ ਉਹਨੂੰ ਬੰਦ ਕਰਨਗੇ ਤਾਂ ਫੇਰ ਹੀ ਇੱਥੇ ਹੱਲ ਹੋਏਗਾ ਕਿੰਨਾ ਗੰਦ ਪਿਆ ਇੱਥੇ ਦੇਖੋ ਕੂੜਾ ਕੱਟਾ ਸਭ ਕੁਝ ਛੁੱਟਿਆ ਇੰਨੀਆਂ ਇੱਥੇ ਵਾਰਦਾਤਾ ਹੁੰਦੀਆਂ ਜਿੰਨਾ ਕੋਈ ਹਸਾਬ ਨਹੀਂ ਲੁੱਟਾਂ ਖੋਵਾਂ ਸਭ ਕੁਝ ਹੋ ਰਿਹਾ ਨਸ਼ੇੜੀ 24 ਘੰਟ ਠੀਕ ਹੈ ਇਹ ਕਣੀ ਹੁੰਦਾ ਦੋ ਨਹੀਂ ਦਾ ਦਸਦਾ ਹੁੰਦੇ ਜੇ ਕੋਈ ਕਹਿ ਵੀ ਦੇਵੇ ਤੇ ਅੱਗੇ ਕਹਿੰਦੇ ਤੁਸੀਂ ਕੌਣ ਹੁੰਦੇ ਕਹਿਣ ਵਾਲੇ ਸਾਰੇ ਇਹ ਕਹਿੰਦੇ ਨਹੀਂ ਇਸਾ ਕਿ ਚੰਪੂ ਜੀ ਜਲਦੀ ਯਾਰ ਚਾਹੀਦੇ ਇੱਥੇ ਅੱਧਾ ਇੱਥੇ ਕੋਈ ਗੱਡੀਆਂ ਨਹੀਂ ਘੁੰਦੀਆਂ ਸਾਰੇ ਇੱਧਰ ਗੱਡੀਆਂ ਤਾਂ ਕਦੀ ਵੇਖਿਆ ਇਸ ਵਾਰ ਗੰਦਨ ਵਾਲਾ ਜਿਹੜਾ ਇਹ ਬੰਦ ਕਰਕੇ ਸਿਵਰ ਲਾਈਨ ਚਾਲੂ ਕਰਨੀ ਚਾਹੀਦੀ ਆ ਤਾਂ ਸਭ ਕੁਝ ਠੀਕ ਹੋ ਜਾਏਗਾ ਠੀਕ ਹੈ ਬੋਡੀ ਮਿਲੀ ਹੈ ਕੀ ਲੱਗਦਾ ਕੋਈ ਵਾਰਦਾਤ ਹੋਈ ਆ ਬੰਦੇ ਨਾਲ ਹਾਦਸਾ ਇਹ ਤੇ ਸਰ ਪਰਮਾਤਮਾ ਜਾਣਦਾ ਕੀ ਹੋਇਆ ਕੀ ਨਹੀਂ ਕਿਉਂਕਿ ਲਾਸ਼ ਮੁੱਦੀ ਪਈ ਏ ਇਹਨਾਂ ਨੂੰ ਵੀ ਨਹੀਂ ਪਤਾ ਲੇਡੀ ਸੈਕਸ ਜਾਂਸਾ ਠੀਕ ਹੈ ਇਹ ਤੇ ਹੁਣ ਕਾਰਵਾਈ ਕਰਨਗੇ ਤੇ ਫੇਰ ਹੀ ਪਤਾ ਲੱਗੇਗਾ ਕਿਹੜੀ ਲੇਡੀਜ਼ ਹੈ ਜਾਂ ਚੈਂਟ ਨਾਈਟ ਸਿਕਿਉਰਿਟੀ ਇੱਥੇ ਆ ਕੇ ਸਭ ਸਫਾਈ ਸਫਾਈ ਹੋ ਜਾ ਸਭ ਕੋ ਠੀਕ ਆ ਹਾਂਜੀ ਸਰ ਅਗਰ ਇੱਕ ਡੈੱਡ ਬੋਡੀ ਗੰਦੇ ਲਾ ਦੇ ਚਪਾਈ ਗਈ ਆ ਕੀ ਕਰ ਰਹੀ ਐ ਸਰ ਸਵੇਰ ਅਜ ਇਨਫੋਰਮੇਸ਼ਨ ਮਿਲੀ ਸਵੇਰ ਅਸੀਂ ਮੌਕੇ ਤੇ ਆਏ ਆ ਉਹ ਆ ਕੇ ਮੌਕਾ ਦੇਖਿਆ ਰੇਲਵੇ ਲਾਈਨਾਂ ਦੇ ਪੁਲ ਦੇ ਥੱਲੇ ਪਈ ਐ ਬੋਡੀ ਬਾਕੀ ਉਹਨਾਂ ਨੋਟ ਕਰਾ ਦਿੱਤਾ ਜੋ ਵੀ ਚਾਹਣੋ ਪਾਈ ਕਿ ਕੌਣ ਐ ਕੌਣ ਅਜ ਉਹ ਪਈ ਆਪਿਆ ਕੇ ਰੇਲਵੇ ਵਾਲੇ ਜੋ ਵੀ ਹੈਗੇ ਉਹਨਾਂ ਕੀਤਾ ਸਾਰੇ ਅਫਸਰਾਂ ਨੂੰ ਧਿਆਨ ਚ ਲਿਆ ਦਿੱਤਾ ਜਿਨੂੰ ਲੀਗਲ ਐਕਸ਼ਨ ਹੋਇਆ ਲਿਆ ਜਾਏਗਾ ਜਿਹਦਾ ਬਣਦਾ ਠੀਕ ਨੰਗਾ